ਮੁਸੀਬਤਾਂ ਵੀ ਬੜੀਆਂ ਨੇ, ਦਰਦ ਵੀ ਬੜੇ ਨੇ, ਗੁਲਾਮ ਹੋ ਕੇ ਤੜਫ ਰਹੇ ਆਂ, ਰੋ ਰਹੇ ਆਂ, ਟੈਂਕੀਆਂ ਤੇ ਚੜ ਰਹੇ ਆਂ, ਧਰਨਿਆਂ ਦੇ ਵਿੱਚ ਬੈਠੇ ਆਂ, ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ। ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਭੇਜ ਦਿੱਤਾ। ਇੰਡੀਅਨ ਸਟੇਟ ਨੇ ਬਹੁਤ ਵੱਡਾ ਜ਼ਬਰ ਕਰ ਦਿੱਤਾ। ਭਾਨਾ ਸਿੱਧੂ ਸਾਡਾ ਨੌਜਵਾਨ ਹੈ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ, ਪੰਜਾਬ ਦੀ ਗੱਲ ਕਰਦਾ ਹੈ, punjabi ਦੀ ਗੱਲ ਕਰਦਾ ਹੈ, ਕਿਸਾਨੀ ਦੀ ਗੱਲ ਕਰਦਾ ਹੈ, ਕੌਮ ਦੀ ਗੱਲ ਕਰਦਾ ਹੈ, ਕਾਤਲਾਂ ਦੀ ਗੱਲ ਕਰਦਾ ਹੈ। ਤੇ ਫਿਰ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ ਹੈ? ਕੀ ਦਰਬਾਰ ਸਾਹਿਬ ਢਾਹ ਦਿਓ ਜਾਇਜ਼ ਹੈ? ਪੰਜਾਬ ਦੇ ਪਾਣੀ ਲੁੱਟੇ ਜਾਣ ਤੇ ਫਿਰ ਲੱਖਾ ਸਿਧਾਣਾ ਨਹਿਰ ਤੇ ਬੈਠ ਜਾਵੇ, ਅਸੀਂ ਬੈਠ ਜਾਈਏ, ਉਹ ਗੈਰ ਕਾਨੂੰਨੀ ਹੈ। ਜੇ ਗੁਰੂ ਦੀ ਬੇਅਦਬੀ ਹੋ ਜਾਵੇ, ਗੁਰੂ ਦੀ ਬੇਅਦਬੀ ਕਰਨ ਵਾਲਾ, ਕਰਾਉਣ ਵਾਲਾ ਤੇ ਬਚਾਉਣ ਵਾਲਾ ਉਹਦੇ ਵਿਰੁੱਧ ਬੋਲ ਦਿੱਤਾ ਜਾਵੇ ਤੇ ਫਿਰ ਕੀ ਗੈਰ ਕਾਨੂੰਨੀ ਹੈ? ਰਾਮਦੇਵ ਚੁਆਨੀ ਦਾ ਬਾਬਾ ਉੱਠਿਆ, ਦਿੱਲੀ 'ਚ ਮੁਜ਼ਾਹਰਾ ਕਰਦਾ ਹੈ। ਜਵਾਨੀ ਦਾ ਬਾਬਾ ਉੱਠਿਆ, ਮੁਜ਼ਾਹਰਾ ਕਰਦਾ, ਫਿਰ ਦਿੱਲੀ ਪੁਲਿਸ ਦਾ ਉਹਦੇ ਤੇ ਬਾਛੜ ਕਰ ਦਿੰਦੇ ਨੇ। ਫਿਰ ਤੜਕੇ ਹਾਈ ਕੋਰਟ ਬੋਲਦਾ ਦਿੱਲੀ ਦਾ, ਸੁਓ ਮੋਟੋ ਐਕਸ਼ਨ ਲੈਂਦਾ, ਕਹਿੰਦਾ ਡੀਜੀਪੀ ਫਾਲਨ ਹੋ, ਤੂੰ ਬਾਬੇ ਤੇ ਬੁਛਾੜ ਕਿਉਂ ਕੀਤੀ ਆ? ਇਹ ਧਰਨਾ ਮੁਜ਼ਾਹਰਾ ਲਾ ਸਕਦਾ ਹੈ। ਡੀਜੀਪੀ ਹਾਈ ਕੋਰਟ ਮਾਫੀ ਮੰਗਦਾ ਹੈ। ਤੇ ਫਿਰ ਰਾਮਦੇਵ ਲਈ ਕਾਨੂੰਨ ਹੋਰ ਹੈ। ਅੱਜ ਆਪਾਂ ਸਾਰਿਆਂ ਨੇ ਪੰਜਾਬ ਦੇ ਦਰਦ ਨੂੰ ਲੈ ਕੇ, ਨੌਜਵਾਨੀ ਦੇ ਦਰਦ ਨੂੰ ਲੈ ਕੇ, ਜ਼ਬਰ ਦੇ ਦਰਦ ਨੂੰ ਲੈ ਕੇ, ਗੈਰ ਕਾਨੂੰਨੀ ਵਰਤਾਰੇ ਦੇ ਦਰਦ ਨੂੰ ਲੈ ਕੇ, ਜਿਹੜਾ ਮਾਹੌਲ ਇੰਡੀਅਨ ਸਟੇਟ ਨੇ ਇੱਕ ਕ੍ਰੀਏਟ ਕੀਤਾ, ਇੱਕ ਪੈਦਾ ਕੀਤਾ ਸਟੇਟ ਦੀ ਸਰਕਾਰ ਦੇ ਨਾਲ, ਅੱਜ ਆਪਾਂ ਇੰਡੀਅਨ ਸਟੇਟ ਦੇ ਨਾਲ ਗੁਲਾਮੀ ਵਾਲੀ ਜ਼ਿੰਦਗੀ, ਆਜ਼ਾਦ ਹਸਤੀ ਦੇ ਮਾਲਕ ਸਿੱਖ ਕੌਮ ਤੇ punjabi ਇਕੱਠੇ ਭਾਈ ਭਾਨਾ ਸਿੱਧੂ ਦੇ ਉੱਤੇ ਜ਼ਬਰ ਹੋਇਆ, ਉਸ ਸਬੰਧ ਦੇ ਵਿੱਚ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਿਆਸੀ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਢਾਡੀਆਂ ਰਾਗੀਆਂ, ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ, ਮੇਰੀਆਂ ਬੀਬੀਆਂ, ਧੀਆਂ, ਮਾਵਾਂ ਤੇ ਭੈਣਾਂ, ਉਸ ਦਰਦ ਨੂੰ ਲੈ ਕੇ ਜੁਰਤ ਕੱਢ ਕੇ ਅੱਜ ਦਾਣਾ ਮੰਡੀ ਵਿੱਚ ਆਏ ਐ। ਉਸ ਵਿੱਚ ਇਕੱਠੇ ਹੋਏ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸੀਬਤਾਂ ਬੜੀਆਂ ਨੇ, ਦਰਦ ਬੜੇ ਨੇ। ਮੁਸੀਬਤਾਂ ਵੀ ਬੜੀਆਂ ਨੇ, ਦਰਦ ਵੀ ਬੜੇ ਨੇ। ਗੁਲਾਮ ਹੋ ਕੇ ਤੜਫ ਰਹੇ ਆਂ, ਰੋ ਰਹੇ ਆਂ, ਟੈਂਕੀਆਂ ਤੇ ਚੜ ਰਹੇ ਆਂ, ਧਰਨਿਆਂ ਦੇ ਵਿੱਚ ਬੈਠੇ ਆਂ, ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ। ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਭੇਜ ਦਿੱਤਾ, ਇੰਡੀਅਨ ਸਟੇਟ ਨੇ ਬਹੁਤ ਵੱਡਾ ਜ਼ਬਰ ਕਰ ਦਿੱਤਾ। ਅੱਜ ਆਪਾਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ। ਕੀ ਏ ਭਾਨਾ ਸਿੱਧੂ ਸਾਡਾ ਨੌਜਵਾਨ ਹੈ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ, ਪੰਜਾਬ ਦੀ ਗੱਲ ਕਰਦਾ ਹੈ, punjabi ਦੀ ਗੱਲ ਕਰਦਾ ਹੈ, ਪੰਜਾਬੀਅਤ ਦੀ ਗੱਲ ਕਰਦਾ ਹੈ, ਕਿਸਾਨੀ ਦੀ ਗੱਲ ਕਰਦਾ ਹੈ, ਕੌਮ ਦੀ ਗੱਲ ਕਰਦਾ ਹੈ, ਨੌਜਵਾਨਾਂ ਦੀ ਗੱਲ ਕਰਦਾ ਹੈ, ਲਟੇਰਿਆਂ ਦੀ ਗੱਲ ਕਰਦਾ ਹੈ, ਜਾਬਰਾਂ ਦੀ ਗੱਲ ਕਰਦਾ ਹੈ, ਕਾਤਲਾਂ ਦੀ ਗੱਲ ਕਰਦਾ ਹੈ। ਤੇ ਫੇਰ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ ਹੈ? ਕੀ ਦਰਬਾਰ ਸਾਹਿਬ ਢਾਹ ਦਿਓ ਜਾਇਜ਼ ਹੈ? ਇੰਡੀਅਨ ਕਨਸਟੀਟਿਊਸ਼ਨ ਕਹਿੰਦਾ ਕਿ ਭਾਨੇ ਸਿੱਧੂ ਜੇ ਏਜੰਟ ਨੂੰ ਫੜ ਲਵੇ, ਦੋ ਲੱਖ ਰੁਪਈਆ, ਵੀਹ ਲੱਖ ਰੁਪਈਆ ਵਾਪਸ ਕਰਾ ਦੇਵੇ। ਸਾਡੇ ਨੌਜਵਾਨ ਹਿਜਰਤ ਕਰ ਰਹੇ ਨੇ, ਉਹਨਾਂ ਦਾ ਕਿੱਲਾ ਵੇਚ ਕੇ ਉਹ ਅਮਰੀਕਾ ਨੂੰ ਜਾਂਦੇ ਨੇ, ਏਜੰਟ ਲੁੱਟ ਕੇ ਲੈ ਜਾਵੇ, ਸਰਕਾਰ ਏਜੰਟ ਨਾਲ ਰਲ ਜਾਵੇ ਤੇ ਭਾਨਾ ਸਿੱਧੂ ਤੇ ਸਾਰੇ ਯੋਧੇ ਜਿਹੜੇ ਕੰਮ ਕਰਦੇ ਨੇ ਉਹ ਕਹਿਣਗੇ ਪੈਸੇ ਵਾਪਸ ਦੇ ਦੇ, ਇਹ ਗੈਰ ਕਾਨੂੰਨੀ ਆ। ਮੈਨੂੰ ਫਿਰ ਦੱਸੋ, ਜੇ ਭਾਨਾ ਸਿੱਧੂ ਕਿਸਾਨਾਂ ਦੀ ਗੱਲ ਕਰ ਦੇਵੇ ਤੇ ਫਿਰ ਕਿਸਾਨਾਂ ਦੇ ਹੱਕ 'ਚ ਡਟ ਜਾਵੇ ਤੇ ਚੋਰ ਨੂੰ ਫੜ ਲਵੇ, ਕੀ ਇਹ ਗੈਰ ਕਾਨੂੰਨੀ ਹੈ? ਜੇ ਪੰਜਾਬ ਦੇ ਪਾਣੀ ਲੁੱਟੇ ਜਾਣ ਤੇ ਫਿਰ ਲੱਖਾ ਸਿਧਾਣਾ ਨਹਿਰ ਤੇ ਬੈਠ ਜਾਵੇ, ਅਸੀਂ ਬੈਠ ਜਾਈਏ, ਉਹ ਗੈਰ ਕਾਨੂੰਨੀ ਹੈ? ਜੇ ਗੁਰੂ ਦੀ ਬੇਅਦਬੀ ਹੋ ਜਾਵੇ, ਗੁਰੂ ਦੀ ਬੇਅਦਬੀ ਕਰਨ ਵਾਲਾ, ਕਰਾਉਣ ਵਾਲਾ ਤੇ ਬਚਾਉਣ ਵਾਲਾ ਉਹਦੇ ਵਿਰੁੱਧ ਬੋਲ ਦਿੱਤਾ ਜਾਵੇ ਤੇ ਫਿਰ ਕੀ ਗੈਰ ਕਾਨੂੰਨੀ ਹੈ? ਜੇ ਦਰਬਾਰ ਸਾਹਿਬ ਢਾਹ ਦਿੱਤਾ ਜਾਵੇ, ਢੁਆ ਦਿੱਤਾ ਜਾਵੇ, ਜੇ ਉਹਦੇ ਵਿਰੁੱਧ ਬੋਲ ਦਿੱਤਾ ਜਾਵੇ, ਕੀ ਗੈਰ ਕਾਨੂੰਨੀ ਹੈ? ਫਿਰ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ ਸੀ, ਜੇਲ੍ਹ 'ਚ ਚੱਕੀ ਕੀ ਸੀ ਕਿ ਬਾਬੇ ਗਰ ਨਾਨਕ ਨੇ ਗੈਰ ਕਾਨੂੰਨੀ ਗੱਲ ਕੀਤੀ ਆ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਪਾਣੀ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਹੈੱਡਵਰਕਸਾਂ ਦੀ ਗੱਲ ਕੀਤੀ, ਬਾਰਡਰਾਂ ਦੀ ਗੱਲ ਕੀਤੀ, ਨੌਜਵਾਨੀ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਚੰਡੀਗੜ੍ਹ ਦੀ ਗੱਲ ਕੀਤੀ, ਹਾਈ ਕੋਰਟ ਦੀ ਗੱਲ ਕੀਤੀ। ਕੀ ਇਹ ਗੈਰ ਕਾਨੂੰਨੀ ਹੈ? ਤੇ ਫਿਰ ਭਾਨੇ ਸਿੱਧੂ ਨੇ ਜੇ ਪੈਸੇ ਬਚਾਤੇ ਆ, ਫਿਰ ਕਹਿੰਦੇ ਚੋਰੀ ਕਰ ਲਈ। ਹੁਣ ਭਾਨਾ ਸਿੱਧੂ ਚੋਰੀ ਕਰੂਗਾ ਚੈਨੀ, ਤੇ ਚੋਰ ਤਾਂ ਤੁਹਾਡੇ ਬਾਨਵੇਂ ਐਮਐਲਏ ਆ। ਫਿਰ ਕੋਈ ਚੋਰੀ ਪਲਾਟ ਦੀ ਕਰੀ ਜਾਂਦਾ, ਕੋਈ ਚੋਰੀ ਨੌਕਰੀ ਦੀ ਕਰੀ ਜਾਂਦਾ, ਕੋਈ ਚੋਰੀ ਕੋਠੀ ਦੀ ਕਰੀ ਜਾਂਦਾ, ਕੋਈ ਪੰਜ ਪੰਜ ਕਿਲੋ ਸੋਨੇ ਦੀ ਚੋਰੀ ਕਰੀ ਜਾਂਦਾ, ਕੋਈ ਪਾਈਆ ਪਾਈਆ ਸੋਨੇ ਦੀ ਚੋਰੀ ਕਰੀ ਜਾਂਦਾ। ਇਹ ਤਾਂ ਸਾਰੇ ਚੋਰ ਨੇ, ਸਾਰੇ ਚੋਰ ਨੇ। ਜਿਹੜੇ ਚੋਰ ਆ ਉਹ ਗੈਰ ਕਾਨੂੰਨੀ, ਜਿਹੜੇ ਬੰਦੇ ਨੇ ਉਹ ਕਾਨੂੰਨ ਵਾਲੇ ਬਣੇ ਬੈਠੇ ਨੇ। ਅੱਜ ਆਪਾਂ ਸਾਰੇ ਆਰਟੀਕਲ ਚੌਦਾਂ ਦੇ ਮੁਤਾਬਕ, ਉੱਨੀ ਦੇ ਮੁਤਾਬਕ, ਇੱਕੀ ਦੇ ਮੁਤਾਬਕ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਅਸੀਂ ਬਰਾਬਰ ਹੈ। ਪ੍ਰਧਾਨ ਮੰਤਰੀ ਬਰਾਬਰ ਹੈ, ਰਾਸ਼ਟਰਪਤੀ ਬਰਾਬਰ ਹੈ, ਮੁੱਖ ਮੰਤਰੀ ਬਰਾਬਰ ਹੈ, ਉੱਪਰ ਤੋਂ ਲੈ ਕੇ ਬੱਚਾ ਬਰਾਬਰ ਹੈ। ਤੇ ਫੇਰ ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨਾ ਸੁਣੇ, ਸਾਡੀ ਗੱਲ ਪ੍ਰਾਈਮ ਮਿਨਿਸਟਰ ਮੁੱਖ ਮੰਤਰੀ ਨਾ ਸੁਣੇ, ਹਾਈ ਕੋਰਟ ਦਾ ਜੱਜ ਨਾ ਸੁਣੇ, ਸੁਪਰੀਮ ਕੋਰਟ ਦਾ ਜੱਜ ਨਾ ਸੁਣੇ, ਨੈਸ਼ਨਲ ਹਿਊਮਨ ਰਾਈਟਸ ਨਾ ਸੁਣੇ, ਮਿਨੋਰਟੀ ਕਮਿਸ਼ਨ ਨਾ ਸੁਣੇ, ਤੇ ਧਾਰਾ ਕਹਿੰਦੀ ਹੈ ਚੌਦਾਂ, ਉੱਨੀ, ਇੱਕੀ, ਤੁਸੀਂ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਸੜਕ ਜਾਮ ਕਰ ਸਕਦੇ ਹੋ। ਜਦੋਂ ਸਾਡੀ ਗੱਲ ਸੁਣੀ ਨਹੀਂ, ਨਾ ਜੱਜ ਨੇ ਸੁਣੀ ਹੈ। ਜੱਜ ਵੀ ਅੱਜ ਹੱਥ ਠੋਕਾ ਬਣ ਗਿਆ। ਕਿਹਦਾ ਬਣ ਗਿਆ? ਸਰਕਾਰ ਦਾ ਹੱਥ ਠੋਕਾ ਬਣ ਗਿਆ। ਤੇ ਫੇਰ ਆਹ ਕਾਨੂੰਨ ਵਾਲੇ ਬੰਦੇ ਇਕੱਠੇ ਹੋਏ ਨੇ, ਗੈਰ ਕਾਨੂੰਨੀ ਬੰਦਿਆਂ ਨੇ ਭਾਨੇ ਸਿੱਧੂ ਨੂੰ ਅੰਦਰ ਬੰਦ ਕੀਤਾ ਹੋਇਆ। ਮੈਂ ਅੱਜ ਕਹਿਣਾ ਚਾਹਣਾ ਕਿ ਨੈਸ਼ਨਲ ਹਿਊਮਨ ਰਾਈਟ ਕਿਉਂ ਨਹੀਂ ਬੋਲਦਾ? ਇੱਕ ਰਾਮਦੇਵ ਚੁਆਨੀ ਦਾ ਬਾਬਾ ਉੱਠਿਆ, ਦਿੱਲੀ 'ਚ ਮੁਜ਼ਾਹਰਾ ਕਰਦਾ ਹੈ। ਚੁਆਨੀ ਦਾ ਬਾਬਾ ਉੱਠਿਆ, ਮੁਜ਼ਾਹਰਾ ਕਰਦਾ ਹੈ। ਫਿਰ ਦਿੱਲੀ ਪੁਲਿਸ ਦਾ ਉਹਦੇ ਤੇ ਬਾਛੜ ਕਰ ਦਿੰਦੇ ਨੇ। ਫੇਰ ਤੜਕੇ ਹਾਈ ਕੋਰਟ ਬੋਲਦਾ ਦਿੱਲੀ ਦਾ, ਸੁਓ ਮੋਟੋ ਐਕਸ਼ਨ ਲੈਂਦਾ, ਕਹਿੰਦਾ ਡੀਜੀਪੀ ਫਾਲਨ ਹੋ, ਤੂੰ ਬਾਬੇ ਤੇ ਬੁਛਾੜ ਕਿਉਂ ਕੀਤੀ ਆ? ਇਹ ਧਰਨਾ ਮੁਜ਼ਾਹਰਾ ਲਾ ਸਕਦਾ, ਡੀਜੀਪੀ ਹਾਈ ਕੋਰਟ ਮਾਫੀ ਮੰਗਦਾ। ਤੇ ਫੇਰ ਰਾਮਦੇਵ ਲਈ ਕਾਨੂੰਨ ਹੋਰ ਹੈ ਤੇ ਭਾਨੇ ਸਿੱਧੂ ਲਈ ਹੋਰ ਕਾਨੂੰਨ ਹੈ। ਫੇਰ ਮੈਂ ਕਹਿਣਾ ਹੁਣ ਫਿਰ ਹਾਈ ਕੋਰਟ ਦਾ ਜੱਜ ਕਿਉਂ ਨਹੀਂ ਬੋਲਦਾ? ਬੋਲੇ, ਸੂਓ ਮੋਟੋ ਐਕਸ਼ਨ ਲਵੇ। ਨੈਸ਼ਨਲ ਹਿਊਮਨ ਕਿਉਂ ਨਹੀਂ ਬੋਲਦਾ? ਦੱਸੋ, ਭਾਨੇ ਸਿੱਧੂ ਦੀ ਚੋਰੀ ਚ ਕਿੰਨੀ ਕੀਤੀ ਹੈ? ਕਹਿੰਦੇ ਕੱਢੋ, ਕਿਹੜੀ ਲੋਕੇਸ਼ਨ ਹੈ, ਕਿਹਦੀ ਕੀਤੀ ਹੈ, ਕਿਹਨੇ ਕਰਾਈ ਹੈ, ਕਿਹੜਾ ਕੋਲੇ ਸੀਗਾ, ਕਿਹੜੇ? ਦੱਸੋ। ਇਹ ਕਿਰਦਾਰ ਕੁਸ਼ੀ ਕਰਦੇ ਨੇ, ਸਾਰਿਆਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ। ਮੈਂ ਤੁਹਾਨੂੰ ਅੱਜ ਕਹਿਣਾ ਯੋਧਿਓ, ਬਿਲਕੁਲ ਸਪਸ਼ਟੀਕਰਨ ਦਿਓ ਕਿ ਚੋਰੀ ਚਾਰੀ ਚੈਨੀ ਚੁੰਨੀ, ਅਸੀਂ ਸੀਸ ਦੇ ਕੇ ਦੂਜੀ ਕੌਮ ਨੂੰ ਬਚਾਉਣ ਵਾਲੇ ਹਾਂ। ਤਿੰਨ ਕਾਲੇ ਕਾਨੂੰਨਾਂ ਨੂੰ ਸੱਤ ਸੌ ਕਿਸਾਨਾਂ ਨੂੰ ਮਰਵਾ ਕੇ ਅਸੀਂ ਵਾਪਸ ਕਰਾਉਣ ਵਾਲੇ ਆਂ। ਸਵਾਮੀਨਾਥਨ ਮਿਲਿਆ ਹੀ ਨਹੀਂ ਅਜੇ, ਹਜੇ ਰੋਂਦੇ ਫਿਰਦੇ ਆ। ਮੈਂ ਕਹਿਣਾ ਸਰਕਾਰ, ਉਹ ਭਗਵੰਤ ਮਾਨ, ਹੋਸ਼ ਵਿੱਚ ਆ। ਤੂੰ ਕਹਿੰਦਾ ਸੀ ਜਦੋਂ ਸਾਡੇ ਵਰਗਾ ਸੀਗਾ, ਤੂੰ ਮੇਰੇ ਨਾਲ ਮੀਟਿੰਗ 'ਚ ਬੈਠਾ ਸੀ, ਖਹਿਰਾ ਸਾਹਿਬ ਬੈਠੇ ਸੀ, ਦੋ ਮੁੰਡੇ ਗੋਲੀਆਂ ਨਾਲ ਮਾਰਤੇ। ਕਿਹੜੇ ਕੈਪਟਨ ਦੀ ਸਰਕਾਰ ਦੇ ਵਿੱਚ? ਜਮਾਲਪੁਰ ਅਸੀਂ ਲਾਇਆ ਧਰਨਾ ਤੇ ਭਗਵੰਤ ਮਾਨ ਪੰਜ ਲੱਖ ਦੇ ਆ, ਕਹਿੰਦਾ ਬੰਦੇ ਫੜੂੰਗਾ ਆਪ ਪਾਰਟੀ ਦੇ। ਹੁਣ ਦੋ ਦੋ ਮੁੰਡੇ ਮਾਰੇ ਜਮਾਲਪੁਰ ਦੇ ਵਿੱਚ, ਉਦੋਂ ਤੋਂ ਤੂੰ ਕਹਿੰਦਾ ਸੀ ਮੈਂ ਕਰੂੰਗਾ ਤੇ ਹੁਣ ਕਰ। ਉਹ ਤਾਂ ਤੇਰੀ ਪਾਰਟੀ ਦੇ ਸੀਗੇ। ਇਸ ਕਰਕੇ ਰਾਜ ਆਉਂਦੇ ਰਹਿੰਦੇ ਨੇ। ਬਾਬਰ ਦਾ ਰਾਜ ਵੀ ਆਇਆ, ਜ਼ਕਰੀਏ ਦਾ ਰਾਜ ਵੀ ਆਇਆ, ਇੰਦਰਾ ਗਾਂਧੀ ਦਾ ਵੀ ਆਇਆ, ਮੋਦੀ ਦਾ ਵੀ ਆਇਆ, ਬੜੇ ਰਾਜ ਆਉਣਗੇ। ਸਿੱਖ ਨਾ ਅੱਜ ਚੱਲੀ ਐ, ਨਾ ਕੱਲ ਚੱਲੀ ਐ, ਇਹ ਤੂੰ ਵੀ ਢਾਈ ਸਾਲ ਬਾਅਦ ਸੜਕ ਤੇ ਹੋਵੇਂਗਾ। ਅੱਜ ਮੈਂ ਕਹਿੰਦਾ ਢਾਈ ਸਾਲ ਬਾਅਦ ਤੂੰ ਵੀ ਸੜਕ ਤੇ ਹੋਵੇਂਗਾ। ਰਾਜ ਦੇ ਨਸ਼ੇ ਜੈ ਨਹੀਂ ਕਰੀਦਾ। ਮੈਂ ਸਰਕਾਰ ਨੂੰ ਕਹਿਣਾ ਕਿ ਕਾਨੂੰਨੀ ਬੰਦੇ ਆ, ਇਹ ਪੰਜਾਬ ਸ਼ਾਂਤੀ ਚਾਹੁੰਦੇ ਆ, ਇਮਾਨਦਾਰੀ ਚਾਹੁੰਦੇ ਆ। ਇਮਾਨਦਾਰੀ ਤੂੰ ਲਾਗੂ ਕਰਦੇ, ਭਾਨਾ ਸਿੱਧੂ ਨਾ ਬੋਲੇ, ਨਾ ਚੋਰੀ ਕਰਨ। ਸਾਰੇ ਬੰਦੇ ਤੁਹਾਡੇ ਚੋਰ ਇਕੱਠੇ ਹੋ ਗਏ ਨੇ। ਅੱਜ ਚੋਰ ਬੰਦੇ ਸਾਧ ਨੂੰ ਕਹਿੰਦੇ ਆ ਕਿ ਚੋਰ। ਸੋ ਮੈਂ ਕਹਿਣਾ ਕਿ ਸਾਡੀ ਇੱਕੋ ਗੱਲ ਹੈ, ਬਿਨਾਂ ਸ਼ਰਤ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ। ਜੇ ਕਹੇ ਨਹੀਂ ਰਿਹਾ ਹੁੰਦਾ, ਰਿਹਾ ਹੋ ਸਕਦਾ। ਜੇ ਜੋਧਪੁਰ ਦੇ ਕੈਦੀ ਤਿੰਨ ਸੌ ਪੈਂਹਠ ਰਿਹਾ ਸਕਦੇ ਆ, ਜੇ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਕਹਿੰਦੇ ਫਾਂਸੀ, ਕਹਿੰਦੇ ਟੰਗ ਦਿਓ, ਸਾਰੇ ਜਥੇਦਾਰ ਕਹਿੰਦੇ ਟੰਗ ਦਿਓ, ਕਹਿੰਦਾ ਜਕਾਰਾ ਛੱਡੀ ਫਾਂਸੀ ਚੜ੍ਹ ਜੀ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਆ ਸਿਰਸਾ ਸਾਹਿਬ ਬੈਠੇ ਆ, ਫਾਂਸੀ ਨਹੀਂ ਲੱਗਣੀ। ਅਸੀਂ ਕਿਹਾ ਇੱਕ ਜਥਾ ਜਾਊਗਾ ਅਨੰਦਪੁਰ ਸਾਹਿਬ ਤਖਤ ਤੋਂ, ਇੱਕ ਅਕਾਲ ਤਖਤ ਤੋਂ, ਇੱਕ ਜਥਾ ਜਾਊਗਾ ਤਲਵੰਡੀ ਸਾਬੋ ਤੋਂ। ਸਾਨੂੰ ਫੜ ਲਿਆ ਤੇ ਅਗਲੇ ਦਿਨ ਫਾਂਸੀ ਰੁਕ ਗਈ। ਜੇ ਅਸੀਂ ਫਾਂਸੀ ਤੋਂ ਲੁਹਾ ਸਕਦੇ ਆ ਤੇ ਭਾਨੇ ਸਿੱਧੂ ਨੂੰ ਵੀ ਛੁਡਾ ਸਕਦੇ ਆ। ਇੱਕ ਮੁੱਠ ਰਿਹਾ ਜੇ, ਬਿਲਕੁਲ ਇੱਕ ਮੁੱਠ ਰਿਹਾ ਜੇ, ਇੱਕ ਸੋਚ ਵਾਲੇ ਬੰਦੇ ਆ। ਕਿਸੇ ਦੇ ਵਿਚਾਰਾਂ 'ਚ ਵਖਰੇਵਾਂ ਹੋ ਸਕਦਾ। ਇੱਥੇ ਕੋਈ ਲੀਡਰ ਹੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਉਹ ਲੀਡਰੀ ਵਿਧਾਨ ਸਭਾ 'ਚ ਕਰਿਆ ਕਰਾਂਗੇ, ਲੀਡਰੀ ਚੋਣਾਂ 'ਚ ਕਰਿਆ ਕਰਾਂਗੇ। ਇੱਥੇ ਭਾਨੇ ਸਿੱਧੂ ਨੂੰ ਛੁਡਾ ਦਿਓ, ਤੁਸੀਂ ਸਾਰੇ ਲੀਡਰ ਬਣ ਗਏ। ਸੋ ਇਸ ਕਰਕੇ ਮੈਂ ਸਰਕਾਰ ਨੂੰ ਵੀ ਕਹਿਣਾ ਤੁਰੰਤ ਛੱਡ, ਨਹੀਂ ਤਾਂ ਅਸੀਂ ਛੁਡਾ ਕੇ ਰਵਾਂਗੇ। ਜ਼ਰੂਰ ਛੁੱਟੇਗਾ, ਜ਼ਰੂਰ ਛੁੱਟੇਗਾ, ਜ਼ਰੂਰ ਛੁੱਟੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।